ਬਾਬਾ ਫਰੀਦ, ਅਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੋਹਾਗਣੇ ਤੁਮ ਕਿਉ ਰੈਣ ਵਿਹਾਏ। Gyan ਰਾਉ ਜਬ ਸੇਜੇ ਆਵੇ ਤੋ ਨਾਨਕ ਭੋਗ ਕਰੇ। ਹਜ਼ਾਰਾਂ ਪੰਕਤੀਆਂ, ਫਿਰ ਕੀ ਇਸ ਦੇ ਅਰਥ ਕਰੋਗੇ? ਠੀਕ ਹੈ, ਆਤਮਾ ਪਰਮਾਤਮਾ ਦਾ ਮਿਲਨ, ਲੇਕਿਨ ਉਦਾਹਰਣ ਪ੍ਰਮਾਣ ਠੀਕ ਹੈ, ਪਰਮਾਤਮਾ ਦੇ ਰਸ ਲਈ ਪ੍ਰਮਾਣ ਛੋਟੇ ਹੋਣਗੇ, ਪੂਰਨ ਨਹੀਂ ਹੋਣਗੇ। ਕਿਉਂ? ਉਹ ਪੂਰਨ ਸੰਸਾਰ ਦੀ ਕੋਈ ਗੱਲ ਕਰਨੀ ਹੈ ਤੇ ਪੂਰਨ ਪ੍ਰਮਾਣ ਮਿਲ ਸਕਦਾ ਹੈ, ਪ੍ਰਤੱਖ ਪ੍ਰਮਾਣ ਵੀ ਮਿਲ ਸਕਦਾ ਹੈ, ਪਰ ਉਦਾਹਰਣ ਤੇ ਦਿੱਤੇ ਨੇ ਸੰਸਾਰ ਦੇ। ਔਰ ਐਸੀਆਂ ਪੰਕਤੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਸ਼ੁਮਾਰ ਕਈ। ਇਸ ਸ਼ਬਦ ਵਿੱਚ ਰਵਿਦਾਸ ਵੀ ਖੁੱਲ੍ਹ ਕੇ ਬੋਲ ਰਹੇ ਨੇ, ਖੁੱਲ੍ਹ ਕੇ ਬੋਲ ਰਹੇ ਨੇ। ਸਮਾਂ ਤੇ ਹੁਣ ਮੇਰੇ ਕੋਲ ਸੀਮਤ ਹੈ ਤੇ ਮੈਂ ਇੱਕ ਦਲੀਲ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਜੇ ਕ੍ਰੋਧ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਦੁਸ਼ਟ ਬਣਾ ਦਿੰਦਾ ਹੈ ਮਨੁੱਖ ਨੂੰ, ਕਿਤਨਾ ਮੂੜ ਬਣਾ ਦਿੰਦਾ ਹੈ। ਜੇ ਲੋਭ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਬੇਈਮਾਨ ਬਣਾ ਦਿੰਦਾ ਹੈ, ਠੱਗ, ਚੋਰ, ਡਕੈਤ ਬਣਾ ਦਿੰਦਾ ਹੈ। ਜੇ ਹੰਕਾਰ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਕਾਤਲ ਕਸਾਈ ਬਣਾ ਦਿੰਦਾ ਹੈ ਮਨੁੱਖ ਨੂੰ। ਜੇ ਮੋਹ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਸਵਾਰਥੀ ਬਣਾ ਦਿੰਦਾ ਹੈ ਮਨੁੱਖ ਨੂੰ। ਇੱਕੋ ਹੀ ਵਿਸ਼ਾ ਕਾਮ, ਇਸ ਤੇ ਨਹੀਂ ਬੋਲਿਆ ਜਾ ਸਕਦਾ, ਨਾ ਲਿਖਿਆ ਜਾ ਸਕਦਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਪੰਜਾਂ ਵਿੱਚੋਂ ਮੂਲ ਕਾਮ ਹੈ, ਬਾਕੀ ਸਭ ਥੱਲੇ ਨੇ। ਜਦ ਵੀ ਗਿਣਤੀ ਆਉਂਦੀ ਹੈ, ਪਹਿਲੇ ਸਰਦਾਰ ਇਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਦੇ ਸਰਦਾਰ ਹੈ, ਇਹਦੇ ਸਾਰਿਆਂ ਦਾ ਸਿਰਮੌਰ ਹੈ। ਬਾਕੀ ਦੇ ਜਿਹੜੇ ਔਗਣ ਨੇ, ਮਨੁੱਖ ਉਹਨਾਂ ਦੀ ਪੂਰਤੀ ਵੀ ਕਾਮ ਦੀ ਪੂਰਤੀ ਲਈ ਕਰਦਾ ਹੈ। ਧਨ ਵਧ ਗਿਆ ਸੀ ਨਵਾਬ ਕੋਲ, ਨਿਜ਼ਾਮ ਹੈਦਰਾਬਾਦ ਦੇ, ਤਾਂ ਉਸ ਦੀਆਂ 600 ਬੇਗਮਾਂ ਸਨ। ਜੇ ਧਨ ਨਾ ਵੱਧਦਾ ਤੇ ਪ੍ਰਭਤਾ ਨਾ ਵੱਧਦੀ ਹੰਕਾਰ ਕਰਕੇ, ਤੇ 600 ਬੇਗਮਾਂ, ਕੋਈ ਮਹਾਰਾਜਾ 400 ਮਹਾਰਾਣੀਆਂ। ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ, ਬਲਾਤਕਾਰੀ ਕਿਸ ਨੂੰ ਕਹਿੰਦੇ ਨੇ? ਇਸ ਵਕਤ ਮਰਾਕਸ਼ ਦੇ ਨਵਾਬ ਦੀਆਂ 1000 ਬੇਗਮਾਂ ਨੇ ਇਸ ਵਕਤ। ਦੁਰਾਚਾਰੀ ਕਿਸ ਨੂੰ ਕਹਿੰਦੇ ਨੇ, ਬਲਾਤਕਾਰੀ ਕਿਸ ਨੂੰ ਕਹਿੰਦੇ ਨੇ, ਔਰ ਕਿਸ ਨੂੰ ਬਲਾਤਕਾਰੀ ਆਖੋਗੇ? ਧਨ ਵੀ ਇਸ ਵਾਸਤੇ ਵਧਾਇਆ ਪ੍ਰਭੁਤਾ ਵੀ ਮਰਾਕਸ਼ ਦੇ ਨਵਾਬ ਨੇ ਇਸ ਵਾਸਤੇ ਵਧਾਈ, ਮੈਂ 1000 ਬੇਗਮਾਂ ਰੱਖ ਸਕਾਂ। ਹੈਰਾਨਗੀ ਦੀ ਗੱਲ। ਇਸ ਸ਼ਬਦ ਦੇ ਖੁਲਾਸਾ ਇਹੀ ਹੈ, ਸੀਮਤ ਦਾਇਰੇ 'ਚ ਮੈਂ ਤੁਹਾਡੇ ਸਾਹਮਣੇ ਇਹ ਵਿਚਾਰਾਂ ਰੱਖਾਂਗਾ। ਮਨੁੱਖ ਦੇ ਅੰਦਰ ਕਾਮਨਾ ਗਰਦਿਸ਼ ਕਰਦੀ ਹੈ। ਕਾਮਨਾ ਦਾ ਚੱਕਰ ਹੀ ਜਨਮ ਮਰਨ ਦਾ ਚੱਕਰ ਬਣਦਾ ਹੈ। ਕਾਮਨਾ ਦਾ ਚੱਕਰ ਹੀ ਸੰਸਾਰ ਦਾ ਚੱਕਰ ਬਣਦਾ ਹੈ। ਜਿਵੇਂ ਖੰਡਾ ਸਾਡਾ ਧਾਰਮਿਕ ਚਿੰਨ੍ਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ, ਪ੍ਰਥਮੇ ਖੰਡਾ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਪਹਿਲੇ ਪ੍ਰਭੂ ਨੇ ਸ਼ਕਤੀ ਬਣਾਈ। ਉਹ ਜੋ ਸਿੱਧਾ ਖੰਡਾ ਹੈ ਸ਼ਕਤੀ ਦਾ ਪ੍ਰਤੀਕ ਹੈ, ਸ਼ਕਤੀ ਤੋਂ ਸੰਸਾਰ ਬਣਿਆ। ਫਿਰ ਸੰਸਾਰ ਦਾ ਜਿਹੜਾ ਰੂਪ ਦਿਖਾਇਆ ਗੋਲਾਕਾਰ ਖੰਡੇ ਦਾ, ਧਰਤੀ ਬ੍ਰਹਿਮੰਡ, ਇਹ ਗੋਲਾਕਾਰ ਬ੍ਰਹਿਮੰਡ ਸ਼ਕਤੀ ਤੋਂ ਪੈਦਾ ਹੋਇਆ। ਫਿਰ ਦੋਵੇਂ ਪਾਸੇ ਕਿਰਪਾਨਾਂ, ਸ਼ਕਤੀ ਨੇ ਸੰਭਾਲਿਆ ਹੋਇਆ ਇਸ ਨੂੰ ਨਿਰਗੁਣ ਰੂਪ ਦੇ ਤੇ ਸਰਗੁਣ ਰੂਪ ਦੇ ਐਂਦੋ ਖੰਡੇ ਦੀ ਇਹ ਵਿਆਖਿਆ ਹੈ। ਸਰਗੁਣ ਤੇ ਨਿਰਗੁਣ ਰੂਪ ਦੇ ਚ ਉਸਨੇ ਬ੍ਰਹਿਮੰਡ ਨੂੰ ਸੰਭਾਲਿਆ ਹੋਇਆ ਹੈ। ਸਾਰੀ ਉਤਪਤੀ ਖੰਡੇ ਤੋਂ ਹੋਈ, ਸ਼ਕਤੀ ਤੋਂ ਹੋਈ। ਤੇ ਜੋ ਉਤਪਤੀ ਹੋਈ ਉਹ ਸਾਰੇ ਦਾ ਸਾਰਾ ਸਭ ਕੁਝ ਗੋਲਾਕਾਰ ਹੈ, ਤੋ ਗੋਲਾ ਬ੍ਰਹਿਮੰਡ ਦਾ ਰੂਪ ਪੇਸ਼ ਕੀਤਾ ਹੈ। ਇਸ ਤਰ੍ਹਾਂ ਮਹਾਤਮਾ ਬੁੱਧ ਬੋਧੀਆਂ ਦਾ ਜਿਹੜਾ ਧਾਰਮਿਕ ਚਿੰਨ੍ਹ ਹੈ ਚੱਕਰ ਹੈ, ਸੰਸਾਰ ਚੱਕਰ ਹੈ। ਮਨੁੱਖ ਇਸ ਦੇ ਗਰਦਿਸ਼ ਕਰਦਾ ਰਹਿੰਦਾ ਹੈ, ਘੁੰਮਦਾ ਹੀ ਰਹਿੰਦਾ ਹੈ, ਘੁੰਮਦਾ ਹੀ ਰਹਿੰਦਾ। ਆਵਣੇ ਜਾਵਣੇ ਇਸ ਦੇ ਮੁੱਕਦੇ ਹੀ ਨਹੀਂ। ਗੋਲਾਕਾਰ ਕਾਮਨਾ ਮਨੁੱਖ ਨੂੰ ਘੁਮਾਈ ਫਿਰਦੀ ਹੈ। ਹੁਣ ਧਿਆਨ ਨਾਲ ਸੁਣਨਾ, ਧਨ ਦੀ ਕਾਮਨਾ, ਧਨ ਮਿਲ ਗਿਆ ਹੈ, ਕਾਮਨਾ ਰੁਕਦੀ ਨਹੀਂ, ਵਿਸ਼ਰਾਮ ਨਹੀਂ ਕਰਦੀ। ਪ੍ਰਭੁਤਾ ਦੀ ਕਾਮਨਾ ਘੁੰਮਦੇ ਆਇਆ ਉਹ ਵੀ ਮਿਲ ਗਈ। ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ, ਚੱਲ ਪੈਂਦੀ ਹੈ। ਫਿਰ ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ, ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ, ਇੱਥੇ ਕਾਮਨਾ ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਇਸ ਵਾਸਤੇ ਭਾਰਤ ਦੇ ਤਮਾਮ ਰਿਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ, ਪੁਰਸ਼ ਨੂੰ ਕਾਮਦੇਵ ਕਹਿ ਦਿੱਤਾ। ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਹੋ ਕਹਾ ਆਪਣੀ ਅਧਮਾਈ, ਉਰਝਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਇਹਨੇ ਪ੍ਰਭੂ ਦੀ ਕੀਰਤੀ ਨਹੀਂ ਗਾਈ, ਕਾਰਨ ਰੋਕ ਲਿਆ ਕਿਧਰੇ ਕਨਕ ਨੇ, ਕਿਧਰੇ ਕਾਮਨੀ ਨੇ।
ਇਸਤਰੀ ਨੂੰ ਕਾਮਨਾ ਦੀ ਮਣੀ ਆਖ ਦਿੱਤਾ। ਪੁਰਸ਼ ਇੱਥੇ ਵਿਸ਼ਰਾਮ ਕਰਦਾ ਹੈ, ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ, ਨਾ ਪ੍ਰਭੁਤਾ ਤੇ ਰੁਕਦੀ ਹੈ, ਨਾ ਧਨ ਤੇ ਰੁਕਦੀ ਹੈ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ, ਥੋੜਾ ਜਿਹਾ ਇੱਥੇ ਰੁਕਦੀ ਹੈ। ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਹੈ, ਨਾ ਪ੍ਰਭੁਤਾ ਤੇ ਰੁਕਦੀ ਹੈ, ਰੁਕਦੀ ਹੈ ਥੋੜਾ ਜਿਹਾ ਪੁਰਸ਼ ਤੇ। ਤੋ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ, ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ। ਛਲਕ ਕਨਕ ਕਾਮਨੇ, ਛਲੇ ਕਨਕ ਕਾਮਨੇ, ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਬੜਾ ਜ਼ਿਕਰ ਹੈ ਇਸ ਦੇ ਵਿੱਚ। ਕਹੋ ਕਹਾ ਆਪਣੇ ਅਦਮਾਈ, ਉਰਝਿਓ ਕਨਕ ਕਾਮਨੇ ਕੇ ਰਸ, ਨੈ ਕੀ ਰਤ ਪ੍ਰਭ ਗਾਏ। ਸੰਤਾਨ ਉਤਪਤੀ ਦਾ ਜੋ ਸਾਧਨ ਸੀ ਪ੍ਰਭੂ ਨੇ ਬਣਾਇਆ ਹੈ, ਚੱਲਦਾ ਰਹੇ, ਇਹੀ ਪੁਰਸ਼ ਲਈ ਮਹਾਰਸ ਬਣ ਗਿਆ, ਇਸਤਰੀ ਲਈ ਮਹਾਰਸ ਬਣ ਗਿਆ। ਕਾਮਨਾ ਥੋੜਾ ਵਿਸ਼ਰਾਮ ਕਰਨ ਲੱਗ ਪਈ, ਇੱਕ ਕਾਮਦੇਵ ਬਣ ਗਿਆ, ਇੱਕ ਕਾਮਨੀ ਬਣ ਗਈ। ਉਸੇ ਦਾ ਜ਼ਿਕਰ ਕਰ ਰਹੇ ਨੇ ਸ਼੍ਰੀ ਰਵਿਦਾਸ। ਇਹਦੇ ਚ ਪੁਰਸ਼ ਕਿਸ ਤਰ੍ਹਾਂ ਭ੍ਰਸ਼ਟ ਹੋਏ ਨੇ, ਉਹਨਾਂ ਕੁਝ ਪੁਰਸ਼ਾਂ ਦਾ ਜ਼ਿਕਰ ਵੀ ਕੀਤਾ ਹੈ, ਜ਼ਿਕਰ ਵੀ ਕੀਤਾ। ਅਸੀਂ ਇਸ ਦੌਰ ਵਿੱਚ, ਇਸ ਕਲਯੁਗ ਦੇ ਵਿੱਚ ਬੜੇ ਪਰਬਲ ਕਾਮੀ ਜੀਵ ਹਾਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਕਾਮ ਪ੍ਰਧਾਨ ਨਹੀਂ ਸੀ, ਲੋਭ ਪ੍ਰਧਾਨ ਸੀ, ਹੰਕਾਰ ਪ੍ਰਧਾਨ ਸੀ, ਉਦੋਂ ਹੰਕਾਰ ਤੇ ਬਹੁਤ ਬੋਲਿਆ ਗਿਆ, ਬਹੁਤ ਬੋਲਿਆ ਗਿਆ। ਉਦੋਂ ਲੋਭ ਦੀ ਵਿਆਖਿਆ ਵੀ ਬੜੀ ਕੀਤੀ ਗਈ, ਬਹੁਤ ਕੀਤੀ ਗਈ। ਔਰ ਇਹ ਵਿਆਖਿਆ ਕਰਦੇ ਸਨ ਰਿਸ਼ੀ ਮੁਨੀ, ਤਾਂ ਕਿ ਮਨੁੱਖ ਲੋਭ ਕਰਕੇ ਭ੍ਰਸ਼ਟ ਨਾ ਹੋਵੇ, ਹੰਕਾਰ ਕਰਕੇ ਭ੍ਰਸ਼ਟ ਨਾ ਹੋਵੇ। ਸੰਤ ਜਨ ਅਵਤਾਰ ਸਮਝਾਉਂਦੇ ਸਨ ਤੇ ਬੋਲਦੇ ਸਨ। ਇਸ ਦੌਰ ਦੇ ਚ ਲੋਭ ਤੇ ਹੰਕਾਰ ਤੇ ਛਾਇਆ ਦੀ ਤਰ੍ਹਾਂ ਨੇ ਕਾਮ ਪ੍ਰਧਾਨ ਹੋ ਗਿਆ। ਪਰ ਬਦਕਿਸਮਤੀ ਹੈ, ਰਿਸ਼ੀ ਮੁਨੀ ਤੇ ਇਤਨੇ ਹਨ ਕੋਈ ਨਹੀਂ, ਇਹ ਹੈਗੇ ਨੇ ਤਾਂ ਬੋਲਦੇ ਨਹੀਂ, ਦੁਸ਼ਟ ਲੋਕ ਕਾਮ ਤੇ ਲਿਖ ਰਹੇ ਨੇ, ਉਹੀ ਬੋਲ ਰਹੇ ਨੇ, ਉਹੀ ਚਰਚਾ ਪਏ ਕਰਦੇ ਨੇ, ਉਹੀ ਲੋਕਾਂ ਨੂੰ ਪੜ੍ਹਨ ਵਾਸਤੇ ਮਿਲਦਾ ਹੈ। ਕਿਉਂਕਿ ਭ੍ਰਸ਼ਟ ਲੋਕਾਂ ਨੇ ਕਾਮ ਦੇ ਉੱਤੇ ਲਿਖਿਆ, ਜੋ ਕਾਮ ਤੋਂ ਭ੍ਰਸ਼ਟ ਹੋਏ ਨੇ ਤੇ ਉਹਨਾਂ ਨੂੰ ਪੜ੍ਹ ਪੜ੍ਹ ਕੇ ਪੜ੍ਹਨ ਵਾਲੇ ਵੀ ਭ੍ਰਸ਼ਟ ਹੋ ਜਾਂਦੇ ਨੇ, ਉਹ ਵੀ ਭ੍ਰਸ਼ਟ ਹੋ ਰਹੇ ਨੇ। ਅਸੀਂ ਹੇ ਪ੍ਰਭੂ ਕਲਯੁਗ ਦੇ ਕਾਮੀ ਜੀਵ, ਐਸੇ ਕਰਮ ਜੋ ਅਨੀਤੀ ਨੇ, ਅਨੀਤੀ ਨੇ, ਨੀਤੀ ਨਹੀਂ ਨੇ, ਅਨੀਤੀ ਨੇ, ਨਿਤ ਹੋਣਗੇ। ਕਲਗੀਧਰ ਪਾਤਸ਼ਾਹ ਕਹਿੰਦੇ ਨਿਤ ਹੋਣਗੇ।
ਅਨੀਤ ਕਰਮ, ਅਨੀਤੀ, ਨੀਤੀ ਨਹੀਂ, ਅਨੀਤੀ, ਇਹ ਨਿਤ ਹੋਣਗੇ। ਤਿਆਗ ਧਰਮ ਅਣੋ ਤ੍ਰਿਆ ਕੁਨਾਰ ਸਾਧ ਜੋਏਗੇ। ਇਸਤਰੀਆਂ ਆਪਣਾ ਇਸਤਰੀ ਹੋਣ ਦਾ ਧਰਮ ਬਥੇਰੀਆਂ ਛੋੜ ਦੇਣਗੇ, ਤੇ ਜਿਨ੍ਹਾਂ ਨੂੰ ਅਸੀਂ ਸਾਧੂ ਕਹਿੰਦੇ ਹਾਂ, ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ। ਧੰਨ ਗੁਰੂ ਗੋਬਿੰਦ ਸਿੰਘ ਦੇ ਬੋਲ ਨਾ ਹੁੰਦੇ ਤੇ ਮੈਂ ਨਹੀਂ ਕਹਿ ਸਕਦਾ ਸੀ, ਨਹੀਂ ਕਹਿ ਸਕਦਾ ਸੀ। ਪਿਛਲੇ ਦਿਨੀ ਮੈਨੂੰ ਬਹੁਤ ਕੁਝ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਿਆ, ਹੈਰਾਨਗੀ ਹੋਈ ਮੈਨੂੰ ਉਦੋਂ। ਕਲਗੀ ਇਹ ਅਨੀਤੀ ਨਿਤ ਹੋਵੇਗੀ, ਰੋਜ਼ ਹੋਵੇਗੀ। ਤਿਆਗ ਧਰਮ ਅਣੋਤਰੀਆ, ਇਸਤਰੀਆਂ ਇਸਤਰੀ ਹੋਣ ਦਾ ਧਰਮ ਤਿਆਗ ਦੇਣਗੀਆਂ, ਤਿਆਗ ਦੇਣਗੀਆਂ। ਕੁਨਾਰ ਸਾਧ ਜੋਏਗੇ, ਜਿਨ੍ਹਾਂ ਨੂੰ ਸਾਧੂ ਸੰਤ ਕਹਿੰਦੇ ਆ, ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ, ਤਲਾਸ਼ ਵਿੱਚ ਆਉਣਗੇ। ਅਗਰ ਇਹ ਪ੍ਰਭਤਾ ਦੇ ਚ ਸੰਜਮੀ ਨਹੀਂ ਹੈ ਤਾਂ ਹਿੰਸਕ ਹੋਵੇਗਾ, ਕਸਾਈ ਹੋਵੇਗਾ, ਕਾਤਲ ਹੋਵੇਗਾ। ਅਗਰ ਇਹ ਕਾਮ ਦੇ ਚ ਸੰਜਮੀ ਨਹੀਂ ਹੈ ਤਾਂ ਬਲਾਤਕਾਰੀ ਹੋਵੇਗਾ, ਦੁਰਾਚਾਰੀ ਹੋਵੇਗਾ। ਇਸਤਰੀ ਹੈ ਤਾਂ ਫਿਰ ਗਨਕਾ ਹੋਵੇਗੀ, ਔਰ ਕੀ ਹੋਵੇਗੀ? ਤੋ ਰਵਿਦਾਸ ਕਹਿੰਦੇ ਨੇ, ਹੇ ਪ੍ਰਭੂ, ਇਹ ਇੰਨੀਆਂ ਪਰਬਲ ਸ਼ਕਤੀਆਂ ਨੇ, ਦੱਸੋ ਮੈਂ ਕੀ ਕਰਾਂ, ਮੈਂ ਕੀ ਕਰਾਂ, ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਵਾਂ? ਹਾਂਜੀ,
ਬਿਨ ਰਘੁਨਾਥ ਸ਼ਰਨ ਕਾ ਕੀ ਕੀਜੈ।
ਬਿਨਾਂ ਉਸ ਪਰਮਾਤਮਾ ਤੋਂ ਐਸੇ ਹਾਲਾਤ ਦੇ ਵਿੱਚ ਫਿਰ ਕਿਹਦੀ ਸ਼ਰਨ ਲਈਏ? ਉਹੀ ਰਕਸ਼ਕ ਹੋ ਸਕਦਾ ਹੈ, ਉਸਨੇ ਇਮਤਿਹਾਨ ਪਾਇਆ ਹੈ, ਉਹੀ ਪਾਸ ਕਰਾ ਸਕਦਾ ਹੈ, ਉਹੀ ਰਖਵਾਲਾ ਹੋ ਸਕਦਾ ਹੈ। ਇਤਨੀ ਸੇਵਾ ਪ੍ਰਵਾਨ ਕਰਨੀ। ਸਮਾਂ ਹੋ ਗਿਆ। ਜੋ ਕੁਛ ਆਪ ਨੂੰ ਸਰਵਣ ਕਰਾਇਆ, ਜਿਹੜੇ ਚੋਟੀ ਦੇ ਮਹਾਪੁਰਸ਼ ਭ੍ਰਸ਼ਟ ਹੋਏ ਉਹਨਾਂ ਦਾ ਜ਼ਿਕਰ ਸ਼੍ਰੀ ਰਵਿਦਾਸ ਜੀ ਮਹਾਰਾਜ ਨੇ ਕੀਤਾ ਹੈ। ਔਰ ਜਿਹੜੇ ਬੜੇ ਬੜੇ ਰਿਸ਼ੀ ਮੁਨੀ ਭ੍ਰਸ਼ਟ ਹੋਏ, ਦਸਮ ਗ੍ਰੰਥ ਦੇ ਚ ਉਹਨਾਂ ਦਾ ਬੜਾ ਜ਼ਿਕਰ ਹੈ, ਬੜਾ ਜ਼ਿਕਰ ਹੈ। ਕਿਸੇ ਨੂੰ ਲੋਭ ਨੇ ਭ੍ਰਸ਼ਟ ਕੀਤਾ, ਕਿਸੇ ਨੂੰ ਪ੍ਰਭਤਾ ਨੇ ਭ੍ਰਸ਼ਟ ਕੀਤਾ, ਕਿਸੇ ਨੂੰ ਕਾਮ ਨੇ ਭ੍ਰਸ਼ਟ ਕੀਤਾ। ਅਗਰ ਕੋਈ ਮਨੁੱਖ ਭ੍ਰਸ਼ਟ ਹੋਇਆ, ਇਹਨਾਂ ਤਿੰਨਾਂ ਦੇ ਚੋਂ ਕਿਸੇ ਇੱਕ ਕਰਕੇ ਹੀ ਹੋਇਆ, ਕਿਸੇ ਇੱਕ ਕਰਕੇ ਹੀ ਹੋਇਆ। ਮਨੁੱਖ ਦੇ ਅੰਦਰ ਕਾਮਨਾ ਹਰ ਵਕਤ ਚੱਲਦੀ ਹੈ। ਮੈਂ ਦੁਹਰਾ ਦਿਆਂ, ਪ੍ਰਭਤਾ ਮਿਲ ਗਈ ਹੈ, ਕਾਮਨਾ ਰੁਕਦੀ ਨਹੀਂ, ਅੱਗੇ ਚਲੀ ਜਾਂਦੀ ਹੈ। ਧਨ ਦੀ ਕਾਮਨਾ, ਧਨ ਮਿਲ ਗਿਆ, ਕਾਮਨਾ ਰੁਕਦੀ ਨਹੀਂ, ਅੱਗੇ ਚਲੀ ਜਾਂਦੀ। ਕਾਮਨਾ ਥੋੜੀ ਜਿਹਾ ਜਿੱਥੇ ਰੁਕਦੀ ਹੈ ਉਹਨੂੰ ਕਾਮਣੀ ਕਹਿੰਦੇ ਨੇ। ਇਸਤਰੀ ਤੇ ਰੁਕਦੀ ਹੈ ਪੁਰਸ਼ ਦੀ, ਤੇ ਇਸਤਰੀ ਦੀ ਰੁਕਦੀ ਹੈ ਪੁਰਸ਼ ਤੇ ਕਾਮ ਦੇਵ, ਪੁਰਸ਼ ਦੀ ਰੁਕਦੀ ਹੈ ਇਸਤਰੀ ਤੇ ਕਾਮਣੀ। ਤੋ ਛਲੇ ਕਨਕ ਕਾਮਨੀ, ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ। ਕਹੋ ਕਹਾ ਆਪਣੇ ਅਦਮਾਈ, ਪੁਰਜਿਓ ਕਨਕ ਕਾਮਨੇ ਕੇ ਰਸ, ਨਹਿ ਕੀਰਤ ਪ੍ਰਭ ਗਾਈ।